ਜਿਹੜੇ ਆਪਣੇ ਹੁਣ ਕਿਸਾਨਾਂ ਨਾਲ ਆਪਣੇ ਕੱਲ੍ਹ ਹੋਇਆ ਉੱਥੇ, ਤੇ ਜਿਹੜੀ ਬਿੱਲ ਦੀ ਸੁਣਦੇ ਪਏ ਸਾਂ ਵੀ ਉਹਨਾਂ ਨੇ ਬਿੱਲ ਜਿਹੜੇ ਨੇ ਸਰਕਾਰ ਨੂੰ ਦੇ ਦਿੱਤੇ ਨੇ ਵੀ ਮੰਡੀਕਰਨ ਜਿਹੜਾ ਵੀ ਇਹਨੂੰ ਤੋੜੋ, ਮੰਡੀਕਰਨ ਨੂੰ ਤੋੜੋ। ਤੇ ਬਾਕੀ ਵੀ ਜਿਹੜੇ ਵੱਡੇ ਘਰਾਣੇ ਘਰ ਨੇ, ਅਡਾਨੀਏ ਅੰਬਾਨੀਏ ਜਾਂ ਜਿਹੜੇ ਵੱਡੀਆਂ ਨੇ, ਵੱਡੀਆਂ ਫਰਮਾਂ ਵੀ ਪੰਜਾਬ ਦੇ ਵਿੱਚ ਆ ਕੇ ਵੜਨਗੀਆਂ। ਤਾਂ ਜਿਹੜੀ ਗੱਲ ਮੈਂ ਦੇਖੀ ਜਾਂ ਸੋਚੀ ਏ, ਉਸ ਗੱਲ ਤੋਂ ਤਾਂ ਆਪਾਂ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਜਿਹੜੇ ਆਪਾਂ ਜ਼ਿਮੀਂਦਾਰਾਂ ਨੇ ਪਹਿਲੋਂ ਜਿਹੜੇ ਕੰਡੇ ਬੀਜ ਲਏ ਨਾ, ਉਹ ਅਸੀਂ ਕੰਡੇ ਪਹਿਲੋਂ ਬੜੇ ਕਸੂਤੇ ਬੀਜ ਲਏ ਨੇ। ਕਿਉਂਕਿ ਹੁਣ ਮੈਨੂੰ ਤੁਸੀਂ ਇੱਕ ਦੱਸੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ ਵੀ ਆਪਣੇ ਜਿੰਨੇ ਜ਼ਿਮੀਂਦਾਰ ਨੇ, ਜਿੰਨੇ ਜ਼ਿਮੀਂਦਾਰ ਪਹਿਲੋਂ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਕਰਜ਼ਾ ਕਿੰਨਾ ਕੁ ਲੈਂਦੇ ਹੁੰਦੇ ਸੀ? ਕਰਜ਼ਾ, ਕੋਈ ਕਰਜ਼ਾ ਨਹੀਂ ਲੈਂਦੇ। ਸਰਕਾਰਾਂ ਕਰਜ਼ਾ ਦਿੰਦੀਆਂ ਓਨਾ ਕੁ ਸੀ, ਥੋੜ੍ਹਾ ਜਿਹਾ। 8 ਕਿੱਲਿਆਂ ਦੇ tractor ਦਾ ਲੋਨ ਮਿਲਣਾ, 8 ਤੇ 12 ਤੇ ਇਵੇਂ ਕਰਕੇ ਮਿਲਦਾ ਹੁੰਦਾ ਸੀ। ਤੇ ਜ਼ਿਮੀਂਦਾਰ ਸੌਖਾ ਸੀ। ਤੇ ਜਦੋਂ ਇਹ ਵੱਡਿਆਂ ਘਰਾਣਿਆਂ ਦਾ ਆ ਗਿਆ ਪੰਜਾਬ ਦੇ ਵਿੱਚ ਵਾਸਾ, ਤੇ ਬਈ ਪ੍ਰਾਈਵੇਟ ਬੈਂਕ ਆ ਗਏ, ਬਈ ਦੂਜੇ ਬੈਂਕ ਆ ਗਏ ਨਾ ਵੱਡਿਆਂ ਘਰਾਣਿਆਂ ਦੇ, ਤੇ ਇਹਨਾਂ ਨੇ ਫਿਰ ਪਤਾ ਸੀ ਵੀ ਜੱਟ ਜਿਹੜੇ ਕਮਲੇ ਨੇ ਪੰਜਾਬ ਦੇ ਵਿੱਚ, ਚੱਕ ਦਿਓ ਕਰਜ਼ੇ ਵਾਲੇ ਫੱਟੇ। ਫਿਰ ਕਰਜ਼ਾ ਵੀ ਦਿੱਤਾ ਆਪਾਂ ਨੂੰ ਇਹਨਾਂ ਨੇ, ਬੇਤਹਾਸ਼ਾ ਦਿੱਤਾ। ਕੋਈ ਇਹਦੇ ਵਿੱਚ ਲੁੱਕ ਵਾਲੀ ਗੱਲ ਨਹੀਂ ਹੈਗੀ। ਜਿੰਨੇ ਜ਼ਿਮੀਂਦਾਰ ਨੇ ਆਪਣੇ, ਭਾਵੇਂ ਕੋਈ 100 ਕਿੱਲੇ ਦਾ, ਕੋਈ ਵੇਖ ਲਓ ਜਿਹੜਾ ਬਚਿਆ ਹੋਵੇ, ਭਾਵੇਂ ਕੋਈ 100 ਕਿੱਲੇ ਦਾ, ਭਾਵੇਂ ਕੋਈ 2 ਕਿੱਲੇ ਦਾ, ਭਾਵੇਂ ਕੋਈ ਕਿੱਲੇ ਦਾ, ਤੇ ਭਾਵੇਂ ਕੋਈ 50 ਦਾ, 20 ਦਾ, ਜਿੰਨੇ ਦਾ ਵੀ ਹੈਗਾ, ਮੈਂ ਨਹੀਂ ਮੰਨਦਾ ਵੀ ਜੇ ਉਹਦੀ ਪੈਲੀ ਤੇ ਕਰਜ਼ਾ ਨਾ ਹੋਵੇ, ਸਾਰੀ ਪੈਲੀ ਤੇ ਕਰਜ਼ਾ ਹੋਵੇਗਾ। ਤੇ ਉਹ ਕਰਜ਼ਾ ਕਿਹਨਾਂ ਦਾ ਹੈ? ਉਹ ਕਰਜ਼ਾ ਹੈਗਾ ਅਮੀਰ ਲੋਕਾਂ ਦਾ। ਜਿਹੜੇ ਵੱਡੇ ਵੱਡੇ ਬੈਂਕ ਆ, ਇਹ ਬੈਂਕਾਂ ਦੇ ਵਿੱਚ ਪੈਸਾ ਤਾਂ ਇਹਨਾਂ ਅਮੀਰ ਲੋਕਾਂ ਦਾ। ਤੇ ਉਹ ਦੇਤਾ ਆਪਾਂ ਜ਼ਿਮੀਂਦਾਰਾਂ ਨੂੰ ਵੀ ਲੈ ਲਓ, ਤੇ ਐਨ ਘੁੱਟ ਕੇ ਬੰਨ੍ਹ ਲਏ ਕਿੱਲੇ ਨਾਲ ਵੀ ਨਿਕਲਣਗੇ ਕਿੱਧਰ। ਤੇ ਅੱਗੋਂ ਜਦੋਂ ਚਲੋ 100 ਦੇ ਵਿੱਚ 60-70 ਬੰਦੇ ਕਰਜ਼ਾ ਮੋੜ ਦਿੰਦੇ ਸੀ, 50 ਹੀ ਲਾ ਲਓ, ਤੇ 50% ਰਹਿ ਜਾਂਦੇ ਸੀ। ਤੇ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ, ਇਹਨੇ ਉਦੋਂ ਆਖਿਆ ਵੀ ਮੈਂ ਸਾਰਾ ਕਰਜ਼ਾ ਕਰਾਂ, ਸਭ ਦਾ ਕਰਜ਼ਾ ਮਾਫ ਕਰਾਂਗਾ, ਆੜ੍ਹਤੀਏ ਦਾ ਵੀ ਕਰਾਂਗੇ। ਤੇ ਜਿਹੜੇ ਬੰਦੇ ਕਰਜ਼ਾ ਤਾਰਦੇ ਸੀ, ਤਾਰਨ ਵਾਲੇ ਸੀ, ਉਹਨਾਂ ਵੀ ਨਹੀਂ ਤਾਰਿਆ। ਉਹਨਾਂ ਕਰਜ਼ਾ ਨਾ ਤਾਰਿਆ, ਨਾ ਤਾਰਨ ਕੋ ਕਿਸੇ ਨੇ ਕੋਠੀ ਪਾ ਲਈ, ਕਿਸੇ ਨੇ ਏਸੀ ਲਵਾ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਉਹ ਵੀ ਡਿਫਾਲਟਰ ਹੋ ਗਏ। ਹੁਣ ਇਸ ਵੇਲੇ ਆਪਣੇ ਪੰਜਾਬ ਦੇ ਵਿੱਚ 100 ਘਰ ਇਕੱਠਾ ਕਰ ਲਈਏ ਤੇ 100 ਦੇ ਵਿੱਚ 10 ਘਰ ਹੋਣਗੇ ਮਸਾਂ ਜਿਹੜੇ ਸਹੀ ਹੋਣਗੇ, 90 ਘਰ ਡਿਫਾਲਟਰ ਹੋਣਗੇ ਕਰਜ਼ੇ ਦੇ। ਜੇ ਨਾ ਹੋਣਗੇ ਤੇ ਕਹਿ ਦਿਆ ਜੇ ਮੈਂ ਨਾ ਦੂਜੇ ਜਦੋਂ ਦੇਖੀਦਾ ਕਈਆਂ ਨੂੰ ਵੀ ਡਿਫਾਲਟਰ ਹੀ ਨਿਕਲਦੇ ਨੇ। ਵੀ ਜੇ ਕਿਸੇ ਨੂੰ ਕੋਈ ਜ਼ਮਾਨਤ ਕਰਾਉਣ ਦੀ ਲੋੜ ਪੈ ਜਾਏ ਤੇ ਕਿਸੇ ਪਿੰਡ ਦੇ ਵਿੱਚੋਂ 4 ਕਿੱਲੇ ਪੈਲੀ ਨਹੀਂ ਫ੍ਰੀ ਮਿਲਦੀ, 4 ਕਿੱਲੇ। ਤਾਂ ਉਦੋਂ ਉੱਤੇ ਕੀ ਕਰ ਦਿੱਤਾ, ਰਹਿੰਦੀ ਕਸਰ ਕੀ ਉਹਨਾਂ ਨੇ ਕਰ ਦਿੱਤੀ ਜਿਹੜੀ ਸੀ, ਜਿਹੜੀਆਂ ਸਾਡੀਆਂ ਜਨਾਨੀਆਂ ਸੀ, ਸਾਡੀਆਂ ਜਨਾਨੀਆਂ ਉਹ ਵੀ ਵੱਡਿਆਂ ਘਰਾਣਿਆਂ ਨੇ ਗਾਹਣੇ ਤੇ ਲੈ ਲਈਆਂ ਨੇ। ਜਿਹੜੀਆਂ ਆਪਣੀਆਂ ਜਨਾਨੀਆਂ ਨਾ, ਉਹ ਵੀ ਵੱਡਿਆਂ ਘਰਾਣੇ ਗਾਹਣੇ ਲੈ ਲਈਆਂ ਨੇ, ਗਾਹਣੇ ਬਗੈਰ ਪੈਲੀ ਤੋਂ। ਉਹ ਗਾਹਣੇ ਕਿਵੇਂ ਲੈ ਲਈਆਂ? 12-12 ਜਨਾਨੀਆਂ ਦਾ ਗਰੁੱਪ ਬਣਾਤਾ ਤੇ 25-25 ਹਜ਼ਾਰ, 30-30 ਹਜ਼ਾਰ ਰੁਪਈਆ ਦੇ ਦਿੱਤਾ। ਤੇ ਉਹ ਜੇ ਕੋਈ 10 ਨੇ ਦੇ ਦਿੱਤੇ, ਦੋ ਨੇ ਨਾ ਦਿੱਤੇ, ਉਹ ਵੀ ਡਿਫਾਲਟਰ ਹੋ ਗਈਆਂ, ਉਹਨਾਂ ਦਾ ਵੀ ਧੰਦਾ ਠੱਪ ਹੋ ਗਿਆ। ਤਾਂ ਬਾਅਦ ਦੇ ਵਿੱਚ ਕੀ, ਜਦੋਂ ਕਿਸਾਨੀ ਦਾ ਜ਼ੋਰ ਪਿਆ ਵੀ ਕਰਜ਼ਾ ਨਹੀਂ ਦੇਣਾ, ਕਰਜ਼ਾ ਨਹੀਂ ਮੋੜਨਾ, ਜੇ ਕੋਈ ਕਿਸ਼ਤਾਂ ਮੋੜੀ ਜਾਂਦਾ, ਮੋੜੀ ਜਾਂਦੇ ਸੀ, ਜਿਹੜੇ ਨਹੀਂ ਮੋੜਦੇ ਸੀ ਉਹ ਵੀ ਡਿਫਾਲਟਰ ਹੋ ਗਏ, ਉਹ ਵੀ ਡਿਫਾਲਟਰ ਹੋ ਗਏ। ਡਿਫਾਲਟਰ ਹੋਣ ਨਾਲ ਸਾਡਾ ਢਾਂਚਾ ਹੀ ਠੱਪ ਹੋ ਗਿਆ। ਤੇ ਰਹਿੰਦੀ ਕਸਰ ਕੱਢ ਦਿੱਤੀ, ਜਿਹੜਾ ਆ ਬਜਾਜ ਫਾਈਨੈਂਸ ਆ ਗਿਆ, ਬਜਾਜ, ਰਹਿੰਦੀ ਜਿਹੜੀ ਕੋਈ ਮਾੜੀ ਮੋੜ ਕਸਰ ਹੈਗੀ ਸੀ, ਉਹ ਬਜਾਜ ਨੇ ਕੱਢ ਦਿੱਤੀ, ਉਹ ਬਜਾਜ ਨੇ ਡਿਫਾਲਟਰ ਕਰ ਦਿੱਤੇ। ਤੇ ਜੇ ਹੁਣ ਆਪਾਂ ਇਹ ਗੱਲ ਆਹਨੇ ਆ ਵੀ ਆਪਾਂ ਕਰਜ਼ਾ ਲੈ ਲਿਆ ਤੇ ਕਰਜ਼ਾ ਆਪਾਂ ਦੇਣ ਨੂੰ ਤਿਆਰ ਨਹੀਂ, ਤੇ ਜਿਹਨੇ ਰੁਪਈਏ ਦਿੱਤੇ ਨੇ ਭਾਈ, ਉਹਨੇ ਤਾਂ ਲੈਣੇ ਹੀ ਲੈਣੇ ਨੇ, ਉਹਨੇ ਤਾਂ ਨਹੀਂ ਬਖਸ਼ਣਾ। ਤੇ ਇਹ ਤਾਂ ਸਾਨੂੰ ਉਦੋਂ ਪਹਿਲੋਂ ਸੋਚਣਾ ਚਾਹੀਦਾ ਹੈ ਨਾ ਲੋਕਾਂ ਨੂੰ ਵੀ ਅਸੀਂ ਯਾਰ ਇਸ ਰਾਹ ਤੇ ਤੁਰ ਪਏ ਹਾਂ ਵੀ ਇੰਨੇ ਇੰਨੇ ਇਹਨਾਂ ਨਾਲ ਇੱਕ ਕਿੱਲੇ ਦੇ ਪਹਿਲੋਂ 25, 30, 30, 35, 35 ਹਜ਼ਾਰ ਰੁਪਇਆ ਸੁਸਾਇਟੀ ਦੇਣ ਲੱਗ ਪਈ। ਤੇ ਯਾਰ ਇੰਨਾ ਜਿਹੜਾ ਅਸੀਂ ਕਰਜ਼ਾ ਲਈ ਜਾਂਦੇ ਤੇ ਇਹ ਕਰਜ਼ਾ ਅਸੀਂ ਵਾਪਸ ਕਿਵੇਂ ਕਰਾਂਗੇ? ਇੰਨਾ ਅਸੀਂ ਲੋਨ ਲਈ ਤਾਂ ਜਾਂਦੇ ਤੇ ਕਰਾਂਗੇ ਕੀ? ਇਹਨੂੰ ਵਾਪਸ ਕਿਵੇਂ ਕਰਾਂਗੇ? ਨਹੀਂ ਹੋਇਆ ਵਾਪਸ। ਰਹਿੰਦੀ ਕਸਰ ਕੈਪਟਨ ਨੇ ਕੱਢ ਦਿੱਤੀ ਕਿ ਮੈਂ ਤੁਹਾਡਾ ਮਾਫ ਕਰਾਂਗਾ। ਟੋਟਲ ਹੀ ਜਿਹੜੀਆਂ ਆਪਣੀਆਂ ਜ਼ਮੀਨਾਂ ਨੇ, ਟੋਟਲ ਹੀ ਕੋਈ ਘਰ ਨੇ ਜਿਹੜੇ ਬਚੇ ਹੋਣਗੇ, ਨਹੀਂ ਤਾਂ ਸਾਰਿਆਂ ਬੈਂਕਾਂ ਦੇ ਵਿੱਚ ਸਾਰੀਆਂ ਕਰਜ਼ੇ ਚ ਗਈਆਂ ਗਈਆਂ ਨੇ। ਉੱਥੋਂ ਛੱਡ ਕੇ ਮੈਂ ਤੁਹਾਨੂੰ ਗੱਲ ਆਹਨਾ ਵੀ ਬੰਦਿਆਂ ਦਾ ਜਾਣਾ ਜਾਣਾ, ਆਪਣੀਆਂ ਜਨਾਨੀਆਂ ਵੀ ਕਰਜ਼ੇ ਦੇ ਵਿੱਚ ਨੇ ਬੈਂਕਾਂ ਦੇ ਕੋਲ ਗਾਹਣੇ। ਆ ਜਿਹੜੇ ਬੈਂਕਾਂ ਦੇ ਆਪਾਂ ਲੋਨ ਲੈਣ ਨਾ, ਇਹ ਵੀ ਇਹ ਆਪਾਂ ਦੇ ਗੱਲ ਆ ਨਾ ਵੀ ਵੱਡੇ ਘਰਾਣੇ ਆਉਣੇ ਨਹੀਂ, ਆਉਣ ਨਹੀਂ ਦੇਣੇ, ਆਉਣ ਨਹੀਂ। ਬਾਈ ਉਹਨਾਂ ਆਉਣਾ ਹੀ ਆਉਣਾ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿ ਤੁਸੀਂ ਲੰਮੀ ਨਿਗਾਹ ਮਾਰ ਕੇ ਵੇਖੋ, ਅਜੇ ਕਿਹੜਾ ਲੋਕ ਭਾਉਂਦੇ ਨੇ। ਮੈਂ ਅੱਜ ਇੱਕ ਪ੍ਰੋਗਰਾਮ ਵੇਖ ਕੇ ਆਇਆ ਕਿਤੇ, ਜਨਾਨੀਆਂ ਗਰੀਬ ਆਪ ਆਪਣੇ ਛੋਟੇ 10 ਕੇ 15 ਜਨਾਨੀਆਂ ਹੋਣਗੀਆਂ, ਬੱਸ ਤੇ ਚੜ੍ਹਦੀਆਂ ਅਸੀਂ ਵੇਖੀਆਂ। ਅਖੇ ਸਾਡੇ ਉੱਥੇ ਮੀਟਿੰਗ ਹੈ ਤੇ ਉੱਥੇ ਕੋਈ ਲੋਨ ਦੇਣਾ ਉਹਨਾਂ ਨੇ, ਕਰਜ਼ਾ ਦੇਣਾ। ਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਰਜ਼ਾ ਕਰਨਾ ਕੀ ਲੈ ਕੇ, ਦੱਸੋ ਵੀ ਆਪਾਂ ਆਪਦੀ ਦਿਹਾੜੀ ਕਰਦੇ, ਮਿਹਨਤ ਕਰਦੇ, ਕੰਮ ਕਰਦੇ, ਕੰਮ ਚੱਲੀ ਜਾਂਦਾ, ਕਰਜ਼ਾ ਤੁਸੀਂ ਲੈ ਕੇ ਕਰੋਗੇ ਕੀ? ਕਰਜ਼ਾ ਜੋ ਲੈ ਤਾਂ ਲਓਗੇ ਤੇ ਕਰਜ਼ਾ, ਇਹ ਕਰਜ਼ੇ ਦਾ ਬਣੇਗਾ ਕੀ?
ਹੁਣ ਬਾਣੀਆ ਕਰਜ਼ਾ ਲੈਂਦਾ, 2 ਕਿੱਲਿਆਂ 'ਚ ਸ਼ੈਲਰ ਲਾ ਲੈਂਦੇ ਨੇ ਤੇ 2 ਕਿੱਲਿਆਂ ਸ਼ੈਲਰ ਤੇ 2 ਕਰੋੜ ਰੁਪਈਆ ਦੇ ਦਿੰਦੇ ਨੇ ਉਹਨਾਂ ਨੂੰ, ਸ਼ੈਲਰ ਲਾਉਣ ਵਾਸਤੇ ਵੀ ਤੇ ਮਾਲ ਖਰੀਦਣ ਵਾਸਤੇ ਵੀ। ਤੇ ਉਹ ਕੀ ਕਰਦੇ ਨੇ, ਜਦੋਂ ਸ਼ੈਲਰ ਲਾ ਲੈਂਦੇ ਨੇ, ਉਹਨਾਂ ਨੇ ਇੱਕ ਪਹਿਲੋਂ ਉਹਨਾਂ ਨੇ ਕੰਡਾ ਲਾਉਣਾ, ਕੰਡੇ ਵਾਲਾ ਕਮਰਾ ਬਣਾਉਣਾ, ਕੰਡੇ ਵਾਲੇ ਕਮਰੇ ਤੋਂ ਉਹਨਾਂ ਨੇ ਸ਼ੈਲਰ ਚਾਲੂ ਕਰਕੇ ਕੰਮ ਚਾਲੂ ਕਰ ਦੇਣਾ। ਫਿਰ ਉਹਨਾਂ ਕਮਾਈ ਕਰਕੇ ਅਗਾਂਹ ਨਾਲ ਹੋਰ ਬਹਿਣ ਵਾਸਤੇ ਕੋਈ ਛੋਟੇ ਮੋਟੇ ਕਮਰੇ ਬਣਾਉਣੇ ਨੇ ਕਮਾਈ ਕਰਕੇ। ਉਸੇ ਦੇ ਵਿੱਚੋਂ ਹੀ ਉਹਨਾਂ ਨੇ ਜਿਹੜਾ ਰੁਪਈਆ ਲਾਉਣਾ, ਉਹਦੇ ਵਿੱਚੋਂ ਉਹਨਾਂ ਨੇ ਕਮਾ ਕੇ ਕਰਜ਼ਾ ਵੀ ਮੋੜਨਾ ਤੇ ਮਤਲਬ ਉਹ ਜਗ੍ਹਾ ਵੀ ਬਣਾਉਣੀ ਹੈ। ਤੇ ਅਸੀਂ, ਸਾਡੇ ਜਿਹੜਾ ਹੈਗਾ ਜ਼ਿਮੀਂਦਾਰਾਂ ਦਾ ਪ੍ਰੋਗਰਾਮ, ਤੇ ਅਸੀਂ ਜਿਹੜਾ ਲੈ ਲਿਆ, ਲੈ ਕੇ ਤੇ ਕੋਠੀ ਪਾ ਲਈ, ਤੇ ਉਹਨੇ ਦੇਣਾ ਤੇ ਕੁਝ ਨਹੀਂ ਆਪਾਂ ਨੂੰ, ਕੋਠੀ ਨੇ ਦੇਣਾ ਤਾਂ ਕੱਖ ਨਹੀਂ। ਤੇ ਇਹ ਪੈਸਾ ਕਿਹਨਾਂ ਦਾ ਹੈ? ਇਹ ਪੈਸਾ ਹੈਗਾ ਵੱਡੇ ਅਮੀਰ ਲੋਕਾਂ ਦਾ। ਇਹ ਕਿ ਧਿਆਨ ਨਾਲ ਤੁਸੀਂ ਵੇਖਿਆ ਜੇ, ਮੈਂ ਇੱਕ ਕਿਤਾਬ ਪੜ੍ਹੀ, ਉਹ ਕਿਤਾਬ ਦੇ ਵਿੱਚ ਵੇਖਿਆ ਸੀ ਸਾਰਾ ਸਿਸਟਮ। ਤੇ ਇਹ ਰੁਪਈਆ ਦਾ ਜਿੰਨਾ ਸਾਰਾ, ਜਿੰਨਾ ਆਪਣੇ ਪੰਜਾਬ, ਸਭ ਤੋਂ ਜ਼ਿਆਦਾ ਆਪਣੇ ਪੰਜਾਬ ਨੇ ਕਰਜ਼ਾ ਚੁੱਕਿਆ, ਸਭ ਤੋਂ ਜ਼ਿਆਦਾ। ਰਾਜਸਥਾਨ ਨੂੰ ਸਾਰੀ ਡਿਟੇਲ ਦਿੱਤੀ, ਰਾਜਸਥਾਨ ਨੇ ਨਹੀਂ, ਗੁਜਰਾਤ ਨੇ ਨਹੀਂ, ਕਿਸੇ ਨੇ। ਤੁਸੀਂ ਦੇਖ ਲਓ ਵੀ ਰਾਜਸਥਾਨ ਦੇ ਵਿੱਚ ਜਿਹੜੇ ਪੁਰਾਣੀਆਂ ਜਨਾਨੀਆਂ ਨਾ, ਪੁਰਾਣੇ ਨੇ, ਉਹਨਾਂ ਦੇ ਕੋਲੇ ਅਜੇ ਸੋਨਾ ਪਿਆ ਹੈ, ਉਹਨਾਂ ਦੀਆਂ ਮਗਰਲੀਆਂ ਤਿੰਨ ਤਿੰਨ ਪੀੜ੍ਹੀਆਂ ਦਾ। ਗੁਜਰਾਤ ਦੇ ਵਿੱਚ ਜਾ ਕੇ ਤੁਸੀਂ ਵੇਖ ਲਓ, ਜਿਹੜੇ ਗਰੀਬ ਹੋਣਗੇ ਨਾ, ਮਾੜੇ ਤੋਂ ਮਾੜੇ, ਉਹਨਾਂ ਦਾ ਦੋ ਦੋ ਪੀੜ੍ਹੀਆਂ ਦਾ ਮਗਰਲੀਆਂ ਦਾ ਸੋਨਾ ਪਿਆ ਹੈ। ਤੇ ਸਾਡੇ ਇੱਥੇ ਮੇਰਾ ਖਿਆਲ ਹੈ ਵੀ ਕਿਸੇ ਦਾ ਵੀ ਨਹੀਂ ਪਿਆ ਹੋਣਾ ਸੋਨਾ, ਕੀ ਕੋਈ ਮਾੜਾ ਮੋੜ ਕਿਸੇ ਦਾ ਕੋਈ ਹੋਵੇ, ਕਿਉਂਕਿ ਉਹਨਾਂ ਲੋਕਾਂ ਨੇ ਉਹ ਕੰਮ ਹੀ ਨਹੀਂ ਕੀਤੇ। ਉਹਨਾਂ ਜੇ ਕੋਈ ਕੰਮ ਉਹਨਾਂ ਬੜਾ ਬਣਾਉਣਾ ਤੇ ਜੇ ਕੋਈ ਕਮਰਾ ਬਣਾਉਣਾ, ਇੱਕ ਕਮਰਾ ਬਣਾ ਲਿਆ ਪੱਕਾ, ਉਹਨੂੰ ਕਰ ਲਿਆ ਸੈਟਲਮੈਂਟ, ਬਸ ਗੱਲ ਖਤਮ ਆ। ਤੇ ਅਸੀਂ ਸਰਦਾਰ ਜੀ ਕੋਠੀਆਂ 'ਚ ਵੜ ਗਏ। ਪਾ ਲਓ ਕੋਠੀ ਤਿੰਨ ਮੰਜ਼ਲੀ ਉੱਤੇ, ਪਾ ਲਓ ਚਾਰ ਮੰਜ਼ਲੀ ਕੋਠੀ ਉੱਤੇ। ਇੱਕ ਕੋਠੀ ਤੁਹਾਨੂੰ ਮੈਂ ਦਿਖਾਵਾਂ, ਉਹ ਕੋਠੀ ਬਣਾਈ, ਉਹਦੇ ਉੱਤੇ tractor ਦੀ ਫੋਟੋ ਲਾਤੀ, ਫੋਰਡ tractor ਦੀ। ਤੇ ਉਹ ਖੌਣੀ ਕਿੰਨੇ ਰੁਪਈਏ ਲੱਗੇ ਹੋਣਗੇ ਉਹ ਕੋਠੀ ਤੇ। ਤੇ ਮਰਨ ਦਾ ਸਾਨ ਦਾ ਫਿਰ ਬਣ ਗਿਆ ਨਾ ਆਪਣਾ। ਤੇ ਜਿਹੜੀ ਆਪਾਂ ਇਹ ਗੱਲ ਕਰਦੇ ਪਏ, ਜਿਹੜਾ ਉਹਨਾਂ ਕਿਸਾਨਾਂ ਨੇ, ਜਿਹੜਾ ਉਹਨੇ ਆਖਿਆ ਵੀ ਮੰਡੀਕਰਨ ਨਹੀਂ ਦੇਣਾ, ਬਈ ਐਟੋਮੈਟਿਕ ਹੀ ਤੁਸੀਂ ਦੇਖ ਲਿਆ ਜੇ ਟੁੱਟ ਜਾਣਾ। ਤੇ ਰਹਿੰਦਾ ਭੱਠਾ ਇਹਨਾਂ ਨੇ ਬਹਾਤਾ, ਜਿਹੜੇ ਉੱਥੇ ਗਏ ਨਹੀਂ। ਹੁਣ ਤੁਸੀਂ ਦੱਸੋ, ਹੁਣ ਰਾਜੇਵਾਲ ਵੀ ਬੋਲੀ ਜਾਂਦਾ ਹੈ। ਉਹ ਜਿਹੜਾ ਮੈਨੂੰ ਇੱਕ ਤਾਂ ਇਹਨਾਂ ਦੇ ਨਾਂ ਭੁੱਲ ਜੇ, ਉਹ ਖੱਟੀ ਜਿਹੀ ਪੱਗ ਬੰਨ੍ਹ ਕੇ ਰੱਖਦਾ, ਉਹ ਵੀ ਬੋਲੀ ਜਾਂਦਾ। ਸਾਰੇ ਅਲੱਗ-ਅਲੱਗ ਬੋਲੀ ਜਾਂਦੇ ਨੇ। ਤੇ ਉਦੋਂ ਨਹੀਂ ਮਰੇ ਜਦੋਂ ਉੱਥੇ ਬੰਦੇ ਬੈਠੇ ਸੀ, ਉਦੋਂ ਨਹੀਂ ਗਏ ਉਹ। ਜੇ ਉੱਥੇ ਜਾ ਕੇ ਬਹਿੰਦੇ, ਉੱਥੇ ਮੈਨੂੰ ਮੁਲਾਜ਼ਮ ਦੱਸਦਾ ਸੀ ਅੱਜ, ਮੈਂ ਕਿਹਾ ਯਾਰ ਬੜਾ ਮਾੜਾ ਕੀਤਾ। ਮੈਂ ਕਿਹਾ ਉਹਦਾ ਵੀ ਸਿਰਫ ਉੱਥੇ 500-400 ਬੰਦਾ ਵੀ ਨਹੀਂ ਹੋਣਾ ਸ਼ੰਭੂ ਬਾਰਡਰ ਤੇ।
ਸ਼ੰਭੂ ਬਾਰਡਰ ਤੇ ਬੰਦੇ ਕੁਝ ਵੀ ਨਹੀਂ ਉਹਦਾ ਹੈਗੇ। ਮਸਾਂ ਉਹਦਾ 300, 200-300 ਬੰਦਾ ਮਸਾਂ ਹੋਵੇਗਾ ਤੇ 3000, 3500 ਪੁਲਿਸ ਦਾ ਬੰਦਾ ਉੱਥੇ ਆਇਆ। ਕਿੰਨੇ ਕੁ ਲੋਕ ਗਏ ਨੇ ਸ਼ੰਭੂ ਬਾਰਡਰ ਤੇ? ਕੋਈ ਗਿਆ? ਕੋਈ ਨਹੀਂ ਗਿਆ। ਬਹੁਤ ਘੱਟ ਗਏ ਲੋਕ ਸ਼ੰਭੂ ਬਾਰਡਰ ਤੇ, ਇੰਨੇ ਕੋ ਨਹੀਂ ਗਏ ਹੈਗੇ ਲੋਕ। ਤੇ ਜਾਣਾ ਕੀ ਸੀ? ਉਹ ਜੇ ਸਾਡੇ ਲੋਕ ਸੀ ਜਿਹੜੇ ਇਹਨਾਂ ਪ੍ਰਧਾਨਾਂ ਦੇ ਮਗਰ ਲੱਗ ਕੇ ਤੁਰੇ ਪਏ। ਹੁਣ ਕਦੇ ਮੋਗਾ ਦਾ ਚੌਂਕ ਵੱਲ ਲੋ, ਕਦੇ ਜਲਾਲਾਬਾਦ ਵਾਲਾ ਵੱਲ ਲੋ, ਕਦੇ ਕੋਈ ਚੌਂਕ ਵੱਲ ਲੋ, ਕਦੇ ਹੁਣ ਯਾਰ ਤੁਹਾਡੇ ਚੌਂਕ ਵੱਲਣ ਦਾ ਕੀ ਹੁਣ ਕੀ ਫਾਇਦਾ? ਜਦ ਚਿੜੀਆਂ ਚੁੱਗ ਗਈਆਂ ਖੇਤ, ਪਨੀਰੀ ਬੀਜ ਹੁੰਦੇ ਹਨਾ, ਤੇ ਜਦੋਂ ਪਨੀਰੀ ਉਹ ਚਿੜੀਆਂ ਉਡਾਉਣੀਆਂ, ਠੀਕ ਹੈ, ਜੇ ਨਾ ਸੌਂ ਜਾਣਾ ਤੇ ਚਿੜੀਆਂ ਖੇਤ ਚੁੱਗ ਜਾਣਾ, ਤੇ ਅਗਲੇ ਕਹਿਣਾ ਹੁਣ ਤੇਰੇ ਫਾਇਦਾ ਕੋਈ ਨਹੀਂ ਚਿੜੀਆਂ ਉਡਾਉਣ ਦਾ। ਹੁਣ ਜਿਹੜਾ ਠੋਂਗਾ ਮਾਰ ਕੇ ਝੋਨਾ ਉਹਨਾਂ ਵਿੱਚੋਂ ਕੱਢ ਗਈਆਂ, ਫੋਗ ਹੈਗੀ, ਉਹ ਉਡਾ ਤੇ ਭਾਵੇਂ ਨਾ ਉਡਾ। ਹੁਣ ਗੱਲ ਬਣ ਗਈ ਉਹ, ਜਦੋਂ ਉੱਥੋਂ ਸਾਰੀ ਟਿੰਡ ਫੋਲੀ ਚੱਕੀ ਗਈ, ਉੱਥੋਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ tractor ਟਰਾਲੀਆਂ ਦਾ, ਉਦੋਂ ਤੇ ਜਿਹੜੇ ਵੱਡੇ ਪ੍ਰਧਾਨ ਬਣੇ ਗਏ ਨਹੀਂ ਉੱਥੇ। ਤੇ ਹੁਣ ਕਦੇ ਕੋਈ ਚੌਂਕ ਵੱਲ ਲਿਆ, ਕਦੇ ਕੋਈ ਚੌਂਕ ਵੱਲ ਲਿਆ, ਕਦੇ ਹੁਣ ਕੀ ਪਤਾ ਤੁਹਾਡੇ ਚੌਂਕ ਵੱਲਣ ਦਾ ਬਈ? ਜੇ ਉਦੋਂ ਤੁਸੀਂ ਉਦੋਂ ਡੱਲੇਵਾਲ ਨੂੰ ਪੱਗ ਨਾ ਬੱਝੇ, ਡੱਲੇਵਾਲ ਨੂੰ ਸਿਹਰਾ ਨਾ ਬੱਝੇ ਵੀ ਮੈਂ ਬਿੱਲ ਵਾਪਸ ਕਰਾਤੇ, ਤੇ ਉਦੋਂ ਡੱਲੇਵਾਲ ਦੇ ਕਰਕੇ ਤੇ ਇਹ ਆਪਦੀਆਂ ਚੌਧਰਾਂ ਨੂੰ ਨਹੀਂ ਗਏ, ਆਪਦੀਆਂ ਚੌਧਰਾਂ ਨੂੰ ਨਹੀਂ ਗਏ, ਇਹ ਲੈਣ ਦੇਣ ਉੱਥੇ ਕਰਕੇ ਆਏ ਨੇ। ਤੇ ਬਾਕੀ ਇਹ ਬੰਦਿਆਂ ਨੇ ਜਿਹੜੇ ਬੰਦੇ ਉੱਥੇ ਉਦੋਂ ਜਾਂਦੇ ਰਹੇ ਨੇ ਦਿੱਲੀ ਦੇ ਵਿੱਚ, ਜੇ ਹੁੰਦੇ ਸੱਚੇ ਤੇ ਜਿਵੇਂ ਲੋਕਾਂ ਨੇ ਇਹਨਾਂ ਨੂੰ, ਮਾੜਾ ਚੰਗਾ ਲੋਕਾਂ ਨੇ ਇਹਨਾਂ ਨੂੰ ਬੋਲਿਆ ਸੀ, ਤੇ ਡੱਲੇਵਾਲ ਰੋਟੀ ਛੱਡ ਕੇ ਤੇ ਉੱਥੇ ਬੈਠਾ ਸੀ, ਤੇ ਇਹਨਾਂ ਨੂੰ ਜ਼ਰੂਰਤ ਨਹੀਂ ਸੀ, ਉਦੋਂ ਨਾਲ ਦੀ ਨਾਲ ਹੀ ਚੁੱਕਦੇ tractor ਟਰਾਲੀਆਂ ਤੇ ਜਾ ਕੇ ਤੇ ਉੱਥੇ ਮੋਰਚਾ ਲਾ ਲੈਂਦੇ। ਕੀ ਤੁਸੀਂ ਕੋਈ ਡੀਸੀ ਤਾਂ ਨਹੀਂ ਲੱਗ ਗਏ ਵੀ ਤੁਸੀਂ ਪ੍ਰਧਾਨ ਲੋਕਾਂ ਨੇ ਤੁਹਾਨੂੰ ਬਣਾ ਲਿਆ ਵੀ ਤੁਸੀਂ ਰੱਬ ਬਣ ਗਏ ਸੀ? ਬਿੱਲ ਬਿਲਕੁਲ ਪਾਸ ਹੋ ਜਾਣੇ ਨੇ, ਇਹ ਤੁਸੀਂ ਮਨ ਚੋਂ ਹੀ ਕੱਢ ਦਿਓ। ਐਤਕੀ 100 ਦੇ ਵਿੱਚ ਮੈਥੋਂ ਨੋਟ ਕਰਾ ਲਓ, 100 ਦੇ ਵਿੱਚ 70% ਕਣਕ ਜਾਏਗੀ ਇਹਨਾਂ ਸੈਲੋਆਂ 'ਚ, 30% ਆਉਣੀ ਕਣਕ ਮੰਡੀਆਂ ਦੇ ਵਿੱਚ। ਇਹ ਨੋਟ ਕਰਾ ਲਓ ਮੇਰੇ ਤੋਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਿਉਂ? ਚਿੱਠੀ ਇਹਨੂੰ ਉਹਨਾਂ ਦੇ ਦਿੱਤੀ punjab sarkar ਨੂੰ ਵੀ ਮੰਡੀਕਰਨ ਤੋੜੋ। ਐਵੇਂ ਨਹੀਂ ਇਹ ਹਿਲਜੁਲ ਹੋਈ। ਤੇ ਇਹ ਜਿਹੜਾ ਸਾਡਾ ਮੁੱਖ ਮੰਤਰੀ ਸੀ, ਇਹ ਉਹਨਾਂ ਦਾ ਬਣਿਆ ਬੈਠਾ ਹੈ ਚਮਚਾ, ਤੇ ਚਮਚਾ ਬਣਨ ਕਰਕੇ ਸਾਰਾ ਕੁਝ ਕੀਤਾ। ਤੇ ਜੇ ਸਾਰੇ ਹੀ ਉੱਥੇ ਇਕੱਠੇ ਹੋ ਕੇ ਜਾਂਦੇ, ਸਾਰਾ ਮੁਲਕ ਹੀ ਉੱਥੇ ਇਕੱਠਾ ਹੋ ਕੇ ਜਾਂਦਾ, ਸਾਰੇ ਜਿੰਨੇ ਸੀ ਇਕੱਠੇ ਹੋ ਕੇ ਜਾਂਦੇ, ਤੇ ਫਿਰ ਕਦੇ ਵੀ ਨਹੀਂ ਪੁਲਿਸ ਇਹ ਕੁਝ ਕਰ ਸਕਦੀ ਸੀ। ਲੋਕ ਵੱਡੇ ਨੇ, ਸਰਕਾਰਾਂ ਨਹੀਂ ਵੱਡੀਆਂ ਹੈਗੀਆਂ। ਪਰ ਜਦੋਂ ਅਸੀਂ ਆਪ ਹੀ ਕੋਹੜੇ ਹੋ ਗਏ, ਸਾਨੂੰ 9-9 ਮਣ ਪੱਕਾ ਸੀ, ਕੋਹੜ ਚੁੱਕੀ ਫਿਰ ਰਹੇ ਹਾਂ। ਅਸੀਂ ਲੋਕਾਂ ਦੇ ਜਵਾਕ ਮਰਵਾਉਣੇ ਪਏ ਆ, ਲੋਕਾਂ ਦੇ ਉੱਤੇ ਜਾ ਕੇ ਲੋਕਾਂ ਦੇ ਜਨਾਨੀਆਂ, ਬੱਚੇ ਲੋਕ ਉੱਥੇ ਲੈ ਕੇ ਪਹੁੰਚੇ ਤੇ ਇਹ ਚੌਰੇ ਉੱਥੇ ਲੈਣ ਦੇਣ ਕਰਕੇ ਵਾਪਸ ਆ ਗਏ। ਤੇ ਹੁਣ ਮੂੰਹ ਚੁੱਕ ਕੇ ਕਦੇ ਕੋਈ ਚੌਂਕ ਵੱਲ ਲੈਂਦੇ ਨੇ ਤੇ ਕਦੇ ਕੋਈ। ਅਸੀਂ ਚੇਤਾਵਨੀ ਦੇ, ਮੈਨੂੰ ਤਾਂ ਲੋਕਾਂ ਦੇ ਯਾਰ ਗੁੱਸਾ ਇੰਨਾ ਚੜ੍ਹਦਾ, ਐਡੇ ਸਾਡੇ ਘਟੀਆ ਲੋਕ ਹਨ, ਐਡੇ ਘਟੀਆ ਲੋਕ ਹਨ ਜਿਹੜੇ ਇਹਨਾਂ ਦੇ ਮਗਰ ਲੱਗਦੇ।
ਮਰਨਾ ਤੁਸੀਂ, ਇਹਨਾਂ ਪ੍ਰਧਾਨਾਂ ਨਹੀਂ ਮਰਨਾ। ਇਹਨਾਂ ਪ੍ਰਧਾਨਾਂ ਨੇ ਤਾਂ ਤੁਹਾਨੂੰ ਵੇਚ ਕੇ ਨਾ ਤੇ ਆਪਦੀਆਂ ਕੋਠੀਆਂ ਤੇ ਜ਼ਮੀਨਾਂ ਬਣਾ ਲਈਆਂ ਨੇ। ਮਰਨਾ ਤੁਸੀਂ ਲੋਕਾਂ ਨੇ ਆ। ਤੇ ਅਜੇ ਵੀ ਤੁਸੀਂ ਮੂੰਹ ਚੁੱਕ ਕੇ ਇਹਨਾਂ ਪ੍ਰਧਾਨਾਂ ਦੇ ਮਗਰ ਤੁਰੇ ਫਿਰਦੇ ਜੀ। ਇਹਨਾਂ ਤੋਂ ਕੀ ਲੈਣਾ ਜੀ ਇਹਨਾਂ ਪ੍ਰਧਾਨਾਂ ਤੋਂ? ਜੇ ਸਾਰੇ ਉੱਥੇ ਇਕੱਠੇ ਹੋ ਕੇ ਜਾਂਦੇ ਤੇ ਫਿਰ ਕੁਝ ਨਹੀਂ ਸੀ ਹੁੰਦਾ। ਤੇ ਅੱਜ ਹੁਣ ਸਾਰਾ ਢਾਂਚਾ, ਉਹ tractor ਜਿੰਨੇ ਸੀ, ਕਿਸੇ tractor ਦੀ ਉੱਥੇ ਬੈਟਰੀ ਨਹੀਂ ਰਹਿ ਗਈ। ਬੈਟਰੀਆਂ ਵੀ ਪੁਲਿਸ ਲਾਹ ਲੂਹ ਕੇ ਲੈ ਗਈ ਏ। ਪੁਲਿਸ ਨਾ ਵੀ ਗਈ ਹੋਵੇਗੀ, ਚੋਰ ਚਾਰ ਲੈ ਗਏ ਹੋਣਗੇ ਲਾਹ ਕੇ। ਕੌਣ ਯਾਰ ਕਿਸੇ ਦੀ ਚੀਜ਼ ਦੀ ਰਾਖੀ ਕਰਦਾ? ਕਈਆਂ ਦੀਆਂ ਟਰਾਲੀਆਂ ਨਹੀਂ ਲੱਭਣੀਆਂ, ਕਈਆਂ ਦੇ tractor ਨਹੀਂ ਲੱਭਣੇ, ਅੱਧਿਓਂ ਜ਼ਿਆਦਾ ਸਮਾਨ ਨਹੀਂ ਲੱਭਣਾ ਲੋਕਾਂ ਦਾ, ਅੱਧਿਓਂ ਜ਼ਿਆਦਾ। ਤੇ ਉੱਤੋਂ ਸਾਡੇ ਲੋਕ ਫ੍ਰੀ, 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 ਹੱਥ ਟੁੱਟ ਜਾਂਦੇ ਨੇ ਸਾਡੇ ਕੰਮ ਕਰਨ ਲੱਗਿਆਂ ਦੇ। ਕੰਮ ਨਹੀਂ ਅਸੀਂ ਕਰ ਸਕਦੇ, ਅਸੀਂ ਫ੍ਰੀ ਭਾਲਦੇ ਆ। ਸਾਡੇ ਬੱਸਾਂ ਦਾ ਕਿਰਾਇਆ ਸਾਨੂੰ ਫ੍ਰੀ ਹੋ ਜੇ, ਬਿਜਲੀ ਦਾ ਕਿਰਾਇਆ ਸਾਨੂੰ ਬਿੱਲ ਫ੍ਰੀ ਹੋ ਜੇ, ਲੈ ਲਓ ਫ੍ਰੀ। ਇਹ ਫ੍ਰੀ ਹੈ ਜੀ, ਮੰਜੀ ਠੋਕੇਗਾ ਨਾ ਪੰਜਾਬ ਦੀ, ਯਾਦ ਰੱਖਿਆ ਜੇ ਤੁਸੀਂ। ਇਹ ਜਿਹੜਾ ਤੁਸੀਂ ਫ੍ਰੀ ਫ੍ਰੀ ਦਾ ਲੋਕ ਆ, ਸਾਡੇ ਲੋਕਾਂ ਨੇ ਬਣਾ ਲਿਆ ਨਾ ਪਖੰਡ ਆ, ਜਿਹੜੇ ਤੁਸੀਂ ਏਸੀ ਲਾ ਕੇ, ਕਿਸੇ ਦੀ 2 ਕਿੱਲੀਆਂ ਤੇ ਕਿਸੇ ਦੀ ਨਹੀਂ ਤੇ ਕਿਸੇ ਦੀ ਕੁਛ ਨਹੀਂ ਤੇ ਲਿਆ ਕੇ ਏਸੀ ਲਾ ਲਾ ਕੇ ਬਹਿੰਦੇ ਜੇ। ਤੁਹਾਡਾ ਐਤਕੀ ਨਹੀਂ, ਮੁੜਦੀ ਕਣਕ ਨੂੰ ਮੈਂ ਲਿਖ ਕੇ ਦੇਣਾ, ਮੁੜਦੀ ਕਣਕ ਨੂੰ ਬਿੱਲ ਵੀ ਲੱਗੇਗਾ। ਤਾਂ ਜੇ ਏਸੀ ਤੁਹਾਡੇ ਕੁਆੜੀਏ ਖਰੀਦ ਗਏ ਤੇ ਮੇਰਾ ਨਾਮ ਢਾ ਦਿਆ ਜੇ। ਬਿੱਲ ਵੀ ਲੱਗਣਗੇ, ਸਵਾਲ ਹੀ ਨਹੀਂ ਪੈਦਾ ਹੁੰਦਾ ਨਾ ਲੱਗਣ। ਜ਼ੋਰ ਲਾ ਲਿਆ ਜੇ ਤੁਸੀਂ। ਜਿਹੜਾ ਅਸੀਂ ਲੋਕਾਂ ਨੇ ਪਖੰਡ ਬਣਾ ਲਿਆ। ਅਸੀਂ ਸਰਕਾਰ ਨੂੰ ਰੋਈਏ ਵੀ ਸਾਨੂੰ ਫ੍ਰੀ ਨਹੀਂ ਚਾਹੀਦਾ, ਸਾਨੂੰ ਕੰਮ ਦਿਓ। ਸਾਨੂੰ ਨਹੀਂ ਇਹ ਚਾਹੀਦਾ। ਅਸੀਂ ਤਾਂ ਕੰਮ ਕਰਾਂਗੇ ਤੇ ਕੰਮ ਕਰਕੇ ਤੇ ਜੇ ਅਸੀਂ 10 ਜਾਂ 20 ਹਜ਼ਾਰ ਦੀ ਸਾਨੂੰ ਨੌਕਰੀ ਮਿਲਦੀ ਤੇ 1000 ਰੁਪਇਆ ਬਿੱਲ ਨਹੀਂ ਮਹੀਨੇ ਦਾ ਦੇ ਸਕਦੇ। ਬੱਸਾਂ ਦਾ ਕਿਰਾਇਆ, ਜਨਾਨੀਆਂ ਤੁਰੀਆਂ ਫਿਰਦੀਆਂ, ਜਨਾਨੀਆਂ ਕਿਹੜੀਆਂ ਡੀਸੀ ਲੱਗੀਆਂ ਨੇ ਵੀ ਜਨਾਨੀਆਂ ਜਿਹੜੀਆਂ ਜਨਾਨੀਆਂ 70-70 ਹਜ਼ਾਰ ਤਨਖਾਹ ਲੈਂਦੀਆਂ ਸੀ, ਉਹ ਵੀ ਫ੍ਰੀ ਤੁਰੀਆਂ ਫਿਰਦੀਆਂ ਨੇ। ਤੇ ਜਿਹੜੀਆਂ ਘਰੇ ਜਿਨ੍ਹਾਂ ਨੂੰ ਨਹੀਂ ਕੰਮ ਸੀ, ਉਹ ਵੀ ਫ੍ਰੀ ਤੁਰੀਆਂ ਫਿਰਦੀਆਂ ਨੇ। ਤੇ ਉਹ ਅਸਰ ਕਿਹਦੇ ਤੇ ਪੈਂਦਾ? ਸਾਡੇ ਤੇ ਪੈਂਦਾ ਪਿਆ। ਉਹ ਸਾਡਾ ਬੇੜਾ ਗਰਕ ਹੁੰਦਾ ਪਿਆ। ਆਉਣ ਵਾਲੀ ਪਨੀਰੀ ਦਾ ਬਿਲਕੁਲ ਭੱਠਾ ਬਹਿੰਦਾ ਪਿਆ। ਅਸੀਂ ਇਹ ਚੀਜ਼ ਤੋਂ ਬਾਜ਼ ਨਹੀਂ ਆਉਂਦੇ। ਜਿਹੜੀ ਚੀਜ਼ ਅਸੀਂ ਲੈਣੀ ਹੈ ਵੀ ਪ੍ਰਾਈਵੇਟ ਸਕੂਲ ਬੰਦ ਕਰੋ, ਸਰਕਾਰੀ ਸਕੂਲ ਚਲਾਓ, ਚੰਗੇ ਟੀਚਰ ਰੱਖੋ। ਪ੍ਰਾਈਵੇਟ ਜਿਹੜੇ ਸਾਡੇ ਇੱਕ ਜਵਾਕ ਦਾ 4-4 ਹਜ਼ਾਰ ਰੁਪਇਆ, 3-3 ਹਜ਼ਾਰ ਮਹੀਨੇ ਦਾ ਖਰਚਾ ਪੈਂਦਾ, ਸਾਡਾ ਬੰਦ ਹੋਵੇ। ਉਹ ਕੰਮ ਅਸੀਂ ਲੋਕ ਨਹੀਂ ਕਰਦੇ। ਅਸੀਂ ਤੇ ਇਹ ਪੁੱਛ ਰਹੇ ਵੀ ਸਾਨੂੰ ਸਰਕਾਰੀ ਕੀ ਦਿਓਗੇ, ਸਾਨੂੰ ਫ੍ਰੀ ਕੀ ਦਿਓਗੇ? ਫ੍ਰੀ ਨੇ ਇਹ ਜਿਹੀ ਮੰਜੀ ਠੋਕੀ, ਇਹ ਜਿਹੀ ਮੰਜੀ ਠੋਕੀ, ਤੁਸੀਂ ਯਾਦ ਰੱਖੋਗੇ। ਮੈਂ ਅੱਗੇ ਮੇਰੀ ਸੰਭਾਲਾਂ ਦੇ ਵਿੱਚ ਜਿਹੜੇ ਪਹਿਲੇ ਬੁੱਢੇ ਸੀ ਨਾ ਸਰਦਾਰ ਜੀ, ਨਜ਼ਾਰੇ ਲੈਂਦੇ, ਸੁੱਖ ਲੈਂਦੇ ਸੀ, ਸੁੱਖ ਲੈਂਦੇ ਸੀ। ਤੇ ਹੁਣ ਰੱਸੇ ਪਾ ਪਾ ਕੇ ਗਲਾਂ 'ਚ ਤੇ ਨਹਿਰਾਂ 'ਚ ਛਾਲਾਂ ਮਾਰ ਮਾਰ ਕੇ ਮਰਦੇ ਪਏ ਨੇ ਲੋਕ, ਸਿਰਫ ਆਪਦੇ ਲੱਛਣਾਂ ਤੋਂ।
ਤੇ ਫੁਗਰਪੁਣੇ ਦੇ ਵਿੱਚ ਜੇ ਮੈਂ ਕੋਠੀ ਪਾ ਲਈ, ਇੱਕ ਦੋ ਉੱਤੇ ਪਾ ਲਿਆ ਤੇ ਨਾਲ ਗੁਆਂਢੀ ਵੀ ਆਂਹਦਾ ਆਪਾਂ ਵੀ ਬਣਾ ਲਈਏ, ਚੁੱਕ ਲਓ ਕਰਜ਼ਾ, ਆਪਾਂ ਵੀ ਬਣਾ ਲਈਏ। ਉੱਤੇ ਜੀ tractor ਦੀ ਫੋਟੋ ਲਾ ਦਿਓ, ਉੱਤੇ ਬਲਦ ਦੀ ਫੋਟੋ ਲਾ ਦਿਓ, ਉੱਤੇ ਦੂਜੇ ਦੀ ਫੋਟੋ ਲਾ ਦਿਓ। ਹੱਦ ਹੋ ਗਈ ਯਾਰ। ਕਿੱਲੀਆਂ ਝੁੱਗੇ ਚੋਂ ਤਿੰਨ ਤੇ tractor 8 ਲੱਖ ਦਾ, ਕਿੱਲੀਆਂ ਝੁੱਗੇ ਚੋਂ ਦੋ ਤੇ tractor 10 ਲੱਖ ਦਾ। ਤੇ ਕਰਜ਼ਾ ਇਹ ਆਉਣਾ ਕਿੱਥੋਂ ਹੈ? ਤੁਹਾਨੂੰ ਛੱਡਣਾ ਤੇ ਨਹੀਂ ਉਹਨਾਂ ਨੇ ਕਰਜ਼ਾ। ਭਾਈ ਸਾਹਿਬ, ਤੁਹਾਡੇ ਤੋਂ ਦਿਹਾੜੀਆਂ ਕਰਾ ਕਰਾ ਕੇ ਕਰਜ਼ਾ ਲੈਣਗੇ, ਜੇ ਨਾ ਲਿਆ ਤੇ ਮੈਨੂੰ ਨੀਵੀਂ ਥਾਂ ਪਾ ਲਿਆ ਜੇ। ਸਵਾਲ ਨਹੀਂ ਪੈਦਾ ਹੁੰਦਾ। ਇਹ ਟਾਈਮ ਨਹੀਂ ਜ਼ਿਆਦਾ ਲੱਗਣਾ।